ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੂੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆਹ ਨੀਲੀ ਦੀ ਝੋਟੀ ਕਾਫੀ ਖੂਬਸੂਰਤ ਤੁਹਾਨੂੰ ਦਿਖਾਵਾਂਗੇ ਤੇ ਦੋ ਤੁਹਾਨੂੰ ਸੂਈਆਂ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਭਾਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਭਾਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਪੂੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਪੰਝੱਤਰ ਦੋ ਨੱਬੇ ਇਕਹੱਤਰ ਚਾਰ ਇਕਿਆਸੀ ਜੀ।
ਤੇ ਵੇਖ ਗਿਆ ਕੱਲ੍ਹ ਵਾਲਾ ਮਾਲ ਫਿਰ?
ਵੇਖ ਗਿਆ ਵੇਖ ਗਿਆ ਭਾਜੀ ਮਾਲ ਅੱਜ ਵੀ ਭਾਜ ਆ ਜੀ ਆ, ਇੱਕ ਝੋਟੀ ਆ, ਦੋ ਵੈੜਾਂ ਸੂਈਆਂ ਜੋ।
ਅੱਛਾ, ਠੀਕ ਆ। ਤੇ ਅੱਜ ਨੀਲੀ ਦੀ ਝੋਟੀ ਲਿਆਂਤੀ ਫਿਰ ਅੱਜ ਇੱਕ।
ਹਾਂਜੀ ਹਾਂਜੀ। ਨੀਲੀ ਨੀਲੀ ਦੀ ਭਾਜੀ, ਕੱਟੀ ਮਗਰ ਤਾਜੀ ਸੂਈ ਜੋ।
ਠੀਕ ਆ। ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂਜੀ ਹਾਂਜੀ। ਸੂਈ ਨੂੰ ਭਾਜੀ ਛੇ ਕੁ ਦਿਨ ਹੋਏ ਜੋ ਅਜੇ।
ਅੱਛਾ, ਤੇ ਕਿੰਨਾ ਦੁੱਧ ਤਿਆਰ ਜੀ ਇਹਦੇ ਕੋਲ?
ਹਾਂਜੀ। ਦੁੱਧ ਲਾ ਲੇ ਭਾਜੀ, ਕੋਈ ਬੌਲਾ ਲਾ ਲੇ, ਅੱਠ ਕਿਲੋ ਪੱਕਾ ਤਿਆਰ ਜੇ ਝੋਟੀ ਥੱਲੇ।
ਤਿਆਰ ਜੀ ਬਿਲਕੁਲ?
ਹਾਂਜੀ ਹਾਂਜੀ, ਪੱਕਾ ਭਾਜੀ, ਦੋ ਟਾਈਮ ਕੋ ਚੋਗੇ ਭਾਵੇਂ ਖੜੇ ਆਪਣੀ ਤਸੱਲੀ ਕਰਕੇ।
ਠੀਕ ਹੈ ਜੀ। ਬਾਕੀ ਕੱਦ ਕਾਠ ਵੀ ਚੰਗਾ ਉਤਰਾ, ਸਾਂਭੀ ਸੰਭੀ ਝੋਟੀ ਚੰਗੀ ਆ। ਚਵਾ ਚਵਾ ਓਕੇ ਪੂਰਾ ਫਿਰ?
ਇਹ ਭਾਜੀ ਪੂਰਾ ਭਾਜੀ ਪੋਲੀ ਚੋਣ ਵੀ। ਇਹ ਉਧਰ ਦੀ ਝੋਟੀ ਜੇ ਪੂਰੀ ਨੀਲੀ ਜੇ ਪਿਓਰ, ਕੱਦ ਦਾ ਵੀ ਲਾ ਸਕਦਾ ਅੰਦਾਜ਼ਾ, ਪੂਰੇ ਵੱਡੇ ਕੱਦ ਦੀ ਜੋ।
ਠੀਕ ਹੈ। ਮਗਰ ਇਹਦੇ ਕੱਟੀ ਜੇ?
ਆ ਕੱਟੀ ਮਗਰ ਜੇ ਭਾਜੀ। ਹਾਂਜੀ, ਚਵਾ ਚੂ ਵਿਖਾ ਦਿੰਨੇ ਇਹਦਾ ਵੀ,
ਹਾਂਜੀ ਹਾਂਜੀ, ਕੱਟੀ ਮਗਰ।
ਠੀਕ ਆ,
ਕੋਈ ਔਲ ਆਲ ਨਹੀਂ ਕਰਦੀ ਵੀਰ ਜੀ।
ਠੀਕ ਆ।
ਹਾਂਜੀ।
ਤੇ ਉਤਰਾ ਕਿੰਨਾ ਕੁ ਦੁੱਧ ਚਵਾਈ ਜਾਊਗੀ ਆ?
ਦੁੱਧ ਵਾਲੀ ਭਾਈ ਦਸ ਗਿਆਰਾਂ ਕਿਲੋ ਖੁੱਲਾ ਚਵਾਈ ਜਾਊਗੀ, ਅਜੇ ਮੈਲਾ ਮੂਲਾ ਮਾਰ ਕੇ ਵੱਧ ਜਾਣੀ ਆ।
ਤੇ ਮੁੱਲ ਇਹਦਾ ਫਿਰ?
ਮੁੱਲ ਹਰੇ ਭਾਜੀ ਇਹੋ ਜਿਹੀਆਂ ਕੱਟੀਆਂ ਲੱਖ ਲੱਖ ਹੀ ਲੋਕੀ ਮੰਗੀ ਜਾਂਦੇ ਜੋ, ਪੂਰੇ ਪਚਾਸੀ ਹਜ਼ਾਰ ਦੀ ਭਾਜੀ ਦੇ ਦਾਂਗੇ।
ਅੱਛਾ, ਪਚਾਸੀ ਹਜ਼ਾਰ ਦੀ,
ਪੰਜ ਹਜ਼ਾਰ ਭਾਜੀ ਛੋੜ, ਪੂਰੇ ਅੱਸੀ ਦੀ ਦੇ ਦਾਂਗੇ।
ਅੱਸੀ ਹਜ਼ਾਰ ਦੀ ਝੋਟੀ ਦੇ ਦੇਣੀ।
ਕਰ ਦਾਂਗੇ ਭਾਜੀ, ਬਾਕੀ ਮਾਨਤਾਨ
ਬਾਕੀ ਇਹ ਵੀ ਕੋਈ ਫੋਨ ਲਾਵੇ ਇੱਕ ਵਾਰੀ,
ਕਰ ਦਾਂਗੇ, ਕਰ ਦਾਂਗੇ ਭਾਜੀ।
ਕੋਈ ਨਹੀਂ, ਕੋਈ ਨਹੀਂ, ਕਰ ਦਾਂਗੇ।
ਖਾਲੀ ਨਹੀਂ ਮੋੜਨਾ ਕਿ ਕਿਸੇ ਨੂੰ।
ਹਾਂਜੀ ਹਾਂਜੀ ਭਾਜੀ, ਕਰ ਦਾਂਗੇ ਮੌਕੇ ਤੇ ਮਾਨਤਾਨ।
ਠੀਕ ਹੈ। ਅੱਸੀ ਹਜ਼ਾਰ ਚ ਮਾਨਤਾਨ ਕਹਿੰਦੇ ਕਿ ਕਰ ਦਾਂਗੇ। ਦੁੱਧ ਦਸ ਕੁ ਕਿੱਲੋ ਜਿਹੜਾ ਕਹਿੰਦੇ ਚਵਾਈ ਜਾਊਗੀ। ਬਾਕੀ ਇਹ ਆ ਵੀ ਸੋਹਣੀ ਝੋਟੀ ਆ, ਚੰਗੇ ਕੱਦ ਕਾਠ ਦੀ ਆ, ਚੰਗੇ ਬੋਡੀ weight ਦੀ ਆ। ਤਾਂ ਦੇਖ ਸਕਦੇ ਚਵਾ।
ਚਵਾਈ ਚੁਈ ਵੀਰ ਜੀ ਪੂਰੀ ਸਾਫ ਜੀ।
ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਾ ਵੀਰ ਜੀ ਇੱਕ ਵਾਰੀ।
ਚੋਣ ਚਾਣ ਵੀਰ ਜੀ ਐ ਪੋਲੀ ਝੋਟੀ।
ਠੀਕ ਹੈ।
ਹਾਂਜੀ
ਆਹ ਥਣ ਤੇ ਦੇਖ ਸਕਦੇ ਆ ਆਪਾਂ ਲਾਗੇ ਤੋਂ।
ਹਾਂ ਸੁਣਾ ਰੇ ਭਾਜੀ, ਬਾਕੀ ਚੰਗਾ ਲੱਗਾ ਝੋਟੀ ਨੂੰ।
ਬਾਕੀ ਬਿਲਕੁਲ ਛੋਟੇ ਸਿੰਗ ਦੀ ਸੋਹਣੀ ਝੋਟੀ ਆ ਜਿਹੜੀ।
ਹਾਂਜੀ ਹਾਂਜੀ ਹਾਂ।
ਤੇ ਹੁਣ ਜਿਹੜੀਆਂ ਵਾ ਗਾਵਾਂ ਤੁਹਾਨੂੰ ਦਿਖਾਉਣੀਆਂ। ਬਾਕੀ ਇਹ ਆ ਵੀ ਸਾਰੇ ਵੀਰਾਂ ਨੂੰ ਬੇਨਤੀ ਇਹੀ ਆ, ਆਪਣੇ ਇੱਥੋਂ ਹੀ ਦੋ ਟਾਈਮ ਚਵਾਈ ਕਰਕੇ ਚੰਗੀ ਤਰ੍ਹਾਂ ਵੇਖ ਚਾਖ ਕੇ ਆਪਣੀ ਪਰਖ ਨਾਲ ਫੇਰ ਹੀ ਖੜੋ। ਤੇ ਹੁਣ ਜਿਹੜੀਆਂ ਦੋ ਗਾਵਾਂ,
ਇਹ ਵੀ ਸੂਈ ਹਰੀ ਭਾਜੀ ਬਾਹਰ ਠੰਡੀ ਸੀਲ ਜੋ, ਇਹ ਵੀ ਵਛਾ ਦੇ ਮਗਰ ਜੋ।
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਦਿਨ ਭਾਜੀ ਪੰਦਰਾਂ ਹੋ ਗਏ ਸੂਈ ਨੂੰ ਇਹਨੂੰ।
ਠੀਕ ਹੈ।
ਹਾਂਜੀ ਹਾਂਜੀ।
ਬਾਕੀ ਚਾਲ ਇਹਦੀ ਥੋੜੀ ਜਿਹੀ ਅਲੱਗ ਹੀ ਆ ਬਾਕੀਆਂ ਨਾਲ।
ਬਾਕੀ ਥਣ ਥੁਣ ਵੀਰ ਜੀ ਇਹਨੂੰ ਵੀ ਚੰਗਾ ਲੱਗਾ।
ਠੀਕ ਹੈ।
ਹਾਂ।
ਧਾਰਾ ਮਰਾ ਦੇ ਜੀ। ਇਹ ਥੱਲੇ ਹਰੀ ਭਾਜੀ ਦੁੱਧ ਪੱਕਾ ਪੰਦਰਾਂ ਕਿਲੋ ਹੋਊਗਾ ਤੇ ਚੌਦਾਂ ਕਿਲੋ ਆਪਣਾ ਕੰਡੇ ਵਾਲਾ ਮੰਨ ਕੇ ਲੈ ਜੇ ਕੋਈ।
ਅੱਛਾ, ਪੱਕਾ ਦੁੱਧ ਹੈਗਾ ਚੌਦਾਂ ਲੀਟਰ।
ਹਾਂਜੀ ਹਾਂਜੀ ਭਾਜੀ, ਠੰਡਾ ਕਰਕੇ ਕੋਈ ਲੈ ਜੇ, ਦੋ ਟਾਈਮ ਚੋ ਕੇ ਲੈ ਜੇ ਆਪਣਾ।
ਤੇ ਇਹਦਾ ਫਿਰ ਮੁੱਲ?
ਮੁੱਲ ਹਰੀ ਭਾਜੀ ਭਾਵੇਂ ਤਾਂ ਪੰਤਾਲੀ ਕਰਾ ਲਓ, ਪੂਰੇ ਚਾਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਚਾਲੀ ਹਜ਼ਾਰ ਦੀ ਦੇ ਦੇਣ।
ਤਿੰਨ ਹਜ਼ਾਰ ਭਾਜੀ ਛੋਟ, ਪੂਰੇ ਸੈਂਤੀ ਹਜ਼ਾਰ ਦੇ ਦਾਂਗੇ।
ਅੱਛਾ, ਸੈਂਤੀ ਦੀ।
ਕਰ ਦਾਂਗੇ ਭਾਜੀ ਬਾਕੀ ਮਾਨਤਾਨ।
ਚੌਦਾਂ ਲੀਟਰ ਜਿਹੜਾ ਚਵਾ ਦੋਗੇ।
ਦੋ ਟਾਈਮ ਭਾਜੀ ਭਾਵੇਂ ਚੋ ਕੇ ਖੜੇ ਆ ਤਸੱਲੀ
ਹਾਂਜੀ ਹਾਂਜੀ।
ਇੱਥੋਂ ਕੋ ਚੋ ਕੇ ਖੜੇ ਹਨਾ, ਤਸੱਲੀ ਕਰਕੇ ਖੜੇ।
ਕਰਕੇ। ਹਾਂਜੀ ਹਾਂਜੀ।
ਪਾਣੀ ਥੋੜੀ ਪਾ ਦਿਓ।
ਤੇ ਇਹਦੇ ਮਗਰ ਕੀ ਜੇ?
ਇਹਦੇ ਮਗਰ ਵੀਰ ਜੀ ਵੱਛਾ ਜੀ।
ਇਹਦੇ ਮਗਰ ਵੱਛਾ ਹੈ।
ਹਾਂਜੀ। ਵੀਰ ਜੀ ਬੜਾ ਵਧੀਆ ਲੱਗਾ। ਹਾਂ। ਕੋਈ ਭੂਰ ਨਹੀਂ ਵੀਰ ਜੀ, ਕੋਈ ਛਿੱਟਾ ਨਹੀਂ, ਐ ਰੂ ਵਰਗੀ ਪੋਲੀ ਵੈੜ।
ਠੀਕ ਹੈ।
ਹਾਂਜੀ ਹਾਂ।
ਬਾਕੀ ਥਣ ਚੰਗਾ ਹੈ।
ਹੂੰ।
ਬਾਕੀ ਚਲੋ ਥੱਲਿਓਂ ਵੀ ਜਿੰਨੇ ਵੀ ਆ ਸਫਾਈ ਜੀ ਆ। ਤੇ ਹੁਣ ਇੱਕ ਆ ਥੋੜੀ ਕੁੱਚੇ ਬੱਚੇ ਦੀ ਆ, ਤੁਹਾਡੇ ਸਾਹਮਣੇ ਹੀ ਆ ਜੋ ਵੀ ਆ। ਇਹਦੇ ਕੋਲ ਕਿੰਨਾ ਹੈ ਦੁੱਧ?
ਦੁੱਧ ਹਰੀ ਭਾਜੀ ਇਹਦੇ ਪੰਦਰਾਂ ਕਿਲੋ ਹੀ ਹੋਊਗਾ, ਚੌਦਾਂ ਕਿਲੋ ਇਹਦਾ ਕੋਈ ਮੰਨ ਕੇ ਲੈ ਜਾ ਠੰਡਾ ਕਰਕੇ।
ਅੱਛਾ, ਹੈਗਾ ਪੱਕਾ ਦੁੱਧ ਚੌਦਾਂ ਲੀਟਰ।
ਪੱਕਾ ਪੱਕਾ ਭਾਈ, ਦੋ ਟਾਈਮ ਕੋ ਚੋਏ ਖੜੇ।
ਠੀਕ ਹੈ।
ਹਾਂਜੀ ਹਾਂਜੀ।
ਦੁੱਧ ਇਹ ਆ ਕਿ ਕੋਈ ਵੀ ਵੀਰ ਆਪਣੀ ਦੋ ਟਾਈਮ ਚਵਾਈ ਕਰਕੇ ਹੀ ਖੜੇ। ਸਾਡੀ ਤੇ ਹਰ ਕਿਸੇ ਵੀਡੀਓ 'ਚ ਹੱਥ ਜੋੜ ਕੇ ਇਹੀ ਬੇਨਤੀ ਹੁੰਦੀ ਹੈ। ਜ਼ਰੂਰੀ ਨਹੀਂ ਕਿ ਇੱਥੋਂ ਜਿੱਥੋਂ ਵੀ ਪਸ਼ੂ ਲੈਣਾ, ਕਿਸੇ ਵੀ ਵੀਡੀਓ ਤੋਂ, ਕਿਸੇ ਵੀ ਵਪਾਰੀ ਤੋਂ ਜਾਂ ਕਿਸੇ ਵੀ ਘਰ ਵਾਲੇ ਤੋਂ, ਆਪਣੀ ਚਵਾਈ ਕਰਕੇ ਤਸੱਲੀ ਕਰਕੇ ਲਿਆ ਕਰੋ।
ਬਾਕੀ ਯਾਦ ਬਰੀਡ ਵੀਰ ਜੀ ਚੰਗੀ ਹੈ।
ਬਾਕੀ ਇਹ ਆ ਵੀ ਰੰਗ ਰੂਪ ਦੀ ਕੱਦ ਕਾਠ ਦੀ ਚੰਗੀ ਆ।
ਇਹ ਧਾਰਾ ਮਰਾ ਦੇ।
ਬਾਈ ਕੋਈ ਚਾਰ ਦਿਨ ਵੀਰ ਜੀ ਸਾਂਭੂਗਾ, ਦੁੱਧ ਸੋਲਾਂ ਸਤਾਰਾਂ ਕਿਲੋ ਕਰ ਜੂ ਵੀਰ ਜੀ।
ਠੀਕ ਆ।
ਹਾਂਜੀ।
ਇਹਦਾ ਵਿੱਚ ਚਵਾ ਤੁਹਾਨੂੰ ਦਿਖਾ ਦਈਏ, ਫੇਰ ਹੀ ਇਹਦਾ ਮੁੱਲ ਦੱਸਦੇ।
ਕਸਮ ਲੈਣ ਦੇ।
ਆਹ ਥਣ ਦੇਖ ਸਕਦੇ, ਇਹਦੇ ਵੀ ਆਪਾਂ ਚੰਗੀ ਤਰ੍ਹਾਂ ਲੱਗ ਗਏ ਤਾਂ।
ਚੂਣ ਚਾਣ ਇਹ ਵੀ ਵੀਰ ਜੀ ਸਾਫ ਪੂਰੀ।
ਹਾਂ, ਪੂਰੀ ਮੋਟੀ ਢਾਲ ਵੀਰ।
ਠੀਕ ਹੈ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਹਾਰੀ ਭਾਈ ਇਹਦਾ ਵੀ ਜੋ ਮਰਜ਼ੀ ਕਰੀ ਜਾਈਏ, ਇਹ ਵੀ ਪੂਰੇ ਚਾਲੀ ਹਜ਼ਾਰ ਦੇ ਦਾਂਗੇ।
ਹਾਂਜੀ, ਚਾਲੀ ਹਜ਼ਾਰ ਦੀ।
ਦੋ ਹਜ਼ਾਰ ਭਾਈ ਛੋਟ ਕਰ ਦਾਂਗੇ, ਅਠੱਤੀ ਹਜ਼ਾਰ ਦੇ ਦਾਂਗੇ ਬਾਈ।
ਅੱਛਾ, ਇਹਦੀ
ਕਰ ਦਾਂਗੇ ਭਾਜੀ, ਮਾਂ ਤਾਣ ਕੇ ਫੋਨ ਲਾਵੇ, ਕਰਦਾਂ ਕਰ ਦਾਂਗੇ ਭਾਜੀ।
ਖੁੱਲਾ ਕਰ ਦੋਗੇ ਮਾਨਤਾ ਨਾ?
ਬਾਕੀ ਸੂਈਆਂ ਸਵਾਈਆਂ ਆਪਣੀ ਚੋ ਕੇ ਤਸੱਲੀ ਕਰਕੇ ਵੇਖੋ, ਵੇਖ ਚਾ ਕੇ ਆਪਣੀ ਇੱਥੇ ਆਣ ਕੇ।
ਠੀਕ। ਬਾਕੀ ਇਹ ਕੋ ਫੋਨ ਇੱਕ ਵਾਰੀ ਕੋ ਲਾਵੇ ਜ਼ਰੂਰ ਹੈ ਨਾ।
ਕਰਦਾਂਗੇ ਭਾਜੀ, ਮਾਂ ਤਾਣ ਖੁੱਲੇ ਕਰਾਂਗੇ।
ਠੀਕ ਠੀਕ ਹੈ ਵੀਰ ਜੀ।
ਹਾਂਜੀ ਹਾਂਜੀ।
ਬਾਕੀ ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਮਰਜ਼ੀ ਨਾਲ ਵੇਚ ਚੱਕ ਕੇ ਖੜੋ ਜੀ।
ਹਾਂਜੀ।